ਧਰਮੀ ਕਰਮ ਕਰਨਗੇ, ਨੇਕੀ ਵਾਲੇ ਕੰਮ ਕਰਦੇ ਨੇ, ਕੋਈ ਵਿਕਾਰੀ ਨਹੀਂ, ਕੋਈ ਧੋਖਾਧੜੀ ਨਹੀਂ, ਕੋਈ ਵੈਰ ਵਿਰੋਧ ਨਹੀਂ, ਕਿਉਂਕਿ ਰੱਬ ਨਾਲ ਜੀ ਵਰਤ ਰਿਹਾ ਹੈ, ਪਰਮਾਤਮਾ ਰੂਪੀ ਜੀ ਸਭ ਵਿੱਚ ਵਰਤ ਰਿਹਾ ਹੈ। ਨਾਮ ਵਸੈ ਮਨ ਆਏ, ਐਸੇ ਜੀਆਂ ਦੇ ਹਿਰਦੇ ਫਿਰ ਨਾਮ ਟਿਕਦੇ, ਮਨ ਕਰਕੇ ਵੀ ਨਿਰਮਲ ਨੇ, ਤਨ ਕਰਕੇ ਨਿਰਮਲ ਨੇ, ਭਾਵੇਂ ਕਰਮ ਵੀ ਸਦਾ ਸਾਫ ਸੁਥਰੇ, ਅੰਤਰਾਤਮਾ ਨਾਮ ਦਾ ਵਾਸਾ ਭਾਈ, ਉਹ ਰੱਬ ਦੀ ਕਿਰਪਾ ਨਾਲ ਪਰਮੇਸ਼ਰ ਨਾਮ ਅੰਦਰ ਹਿਰਦੇ ਵਸਾ ਲੈਂਦੇ ਨੇ ਜੀ। ਜਿਨ ਕਾਰਨ ਕਾਰਿਆ, ਜਿਨ ਕਰ ਕਾਰਨ ਧਾਰਿਆ ਸੋਈ ਸਾਰ ਕਰੇ। ਭਾਈ ਜਿਸ ਪਰਮਾਤਮਾ ਨੇ, ਕਰਤਾਰ ਨੇ ਜਗਤ ਦਾ ਮੂਲ ਰਚਿਆ, ਪੈਦਾ ਕੀਤਾ ਹੈ, ਉਹਦੀ ਸੰਭਾਲ ਸਾਰ ਨਾ ਸੰਭਾਲ ਵੀ ਜਿਸ ਨੇ ਸ੍ਰਿਸ਼ਟੀ ਨੂੰ ਬਣਾਇਆ ਰੱਬ ਨੇ, ਉਹ ਆਪ ਸੰਭਾਲ ਕਰਦਾ ਪਰਮਾਤਮਾ ਜੀ। ਪਛਾਣ ਕਿਵੇਂ ਹੋਈ? ਇਨਸਾਨ ਦੱਸੀ, ਮਾਂ ਜੁਗਤੀ ਦੱਸੀ ਗੁਰੂ ਸਾਹਿਬ ਜੀਆਂ ਨੇ, ਗੁਰ ਕੈ ਸ਼ਬਦ ਪਛਾਣੀਐ ਜਾਂ ਆਪੇ ਨਦਰ ਕਰ। ਦੋ ਗੱਲਾਂ ਨੇ, ਨਦਰ ਪਰਮਾਤਮਾ ਦੀ ਤੇ ਗੁਰੂ ਦਾ ਸ਼ਬਦ ਫਿਰ ਹਿਰਦੇ ਟਿਕਦਾ। ਗੁਰ ਕਾ ਸ਼ਬਦ ਰਤਨ ਹੈ ਭਾਈ, ਪਰਮਾਤਮਾ ਕਿਰਪਾ ਕਰੇ ਤਾਂ ਜੀਵ ਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਟਿਕਦਾ, ਉਸਨੂੰ ਸੋਝੀ ਪੈਂਦੀ ਹੈ, ਸਮੱਤ ਮਿਲਦੀ ਹੈ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸੇ ਜਨ ਸਭ ਦੇ ਸੋਹਣੇ ਤੇ ਸੱਚੇ ਦਰਬਾਰ, ਰੱਬ ਦੇ ਦਰਬਾਰ ਕਿਹੜੇ ਭਾਈ ਸੋਹਣੇ ਨੇ, ਸੁਭਾਇ ਲੱਗਦੇ ਨੇ ਜੋ ਸਭ ਦੀ ਕਮਾਈ ਕਰਦੇ। ਉਹ ਜੀਵਾਤਮਾ ਬਹੁਤ ਹੀ ਸੋਹਣੇ ਲੱਗਦੇ ਨੇ, ਉਹਨਾਂ ਜੀਵਨ ਸਫਲਾ ਬਣ ਜਾਂਦਾ ਜੋ ਸਭ ਦੀ ਕਮਾਈ ਕਰਦੇ ਨੇ। ਗੁਰਮੁਖ ਸੱਚੇ ਸ਼ਬਦ ਰਤੇ, ਗੁਰੂ ਪਿਆਰੇ ਜਿਹੜੇ ਗੁਰੂ ਦੇ ਪ੍ਰਤੀ ਜੁੜੇ ਨੇ, ਉਹ ਸੱਚੇ ਸ਼ਬਦ ਦੇ ਪਿਆਰ ਵਿੱਚ ਲੀਨ ਰਹਿੰਦੇ ਨੇ। ਆਪ ਮਿਲੇ ਕਰਤਾਰ, ਪਰਮਾਤਮਾ ਆਪ ਜੋੜਦਾ। ਭਾਵ ਗੁਰੂ ਦਾ ਸ਼ਬਦ ਹੈ, ਗੁਰੂ ਹੈ ਤੇ ਪਰਮਾਤਮਾ, ਤਿੰਨ ਗੱਲਾਂ, ਚੌਥੀ ਜੀਵਾਤਮਾ। ਐਸੀ ਅਰਦਾਸ ਕਰੀਏ, ਵਾਹਿਗੁਰੂ ਜੀ ਤੂੰ ਨਾ ਵਿਸਰੇ, ਗੁਰੂ ਦੀ ਗੱਲ ਹਿਰਦੇ ਟਿਕ। ਰੋਜ਼ ਬੇਨਤੀ ਕਰੋ, ਮਹਾਰਾਜ ਸਾਡੇ ਹਿਰਦੇ ਪਰਮਾਤਮਾ ਗੁਰੂ ਦੀ ਬਾਣੀ ਵਸੇ, ਗੁਰੂ ਦਾ ਉਪਦੇਸ਼ ਵਸੇ। ਸੱਚੀ ਭਗਤੀ ਵੀ ਤਦੇ ਹੋਏਗੀ ਜੇ ਨਾਮ ਟਿਕ, ਨਹੀਂ ਤਾਂ ਭਾਈ ਪੜ੍ਹ ਪੜ੍ਹ ਗੱਡੀ ਲੱਦੀਏ, ਸਾਰੀ ਉਮਰ ਪੜ੍ਹ ਪੜ੍ਹ ਕਿਤਾਬਾਂ, ਧਾਰਮਿਕ ਗ੍ਰੰਥ ਜੋ ਮਰਜ਼ੀ ਕਰ ਲਈ, ਕਮਾਈ ਨਹੀਂ ਕੀਤੀ ਨਾ ਸਭ ਦੀ, ਫਿਰ ਜੀਵਨ ਨਹੀਂ ਸਫਲਾ ਹੋਇਆ। ਜੀਵਨ ਸਫਲਾ ਤਦ ਹੈ ਜੇ ਹਿਰਦੇ ਨਾਮ ਵਸੇਗਾ, ਉਹ ਵਸੇਗਾ ਭਾਈ ਨਿਰਮਲਤਾ ਨਾਲ, ਗੁਰੂ ਦੀ ਕਿਰਪਾ ਨਾਲ, ਰੱਬ ਦੀ ਮਿਹਰ ਨਾਲ। ਮਹਾਰਾਜ ਮਿਹਰ ਕਰਦੇ ਨੇ। ਗੁਰਮਤਿ ਸਸਲਾਣਾ ਜਿਸ ਦਾ ਅੰਤ ਨ ਪਾਰਾਵਾਰ। ਭਾਈ ਉਸ ਪਰਮਾਤਮਾ ਨੂੰ ਗੁਰੂ ਦੀ ਮੱਤ ਨਾਲ ਜੁੜ ਕੇ ਸਿਫਤੋ ਸਲਾਹ ਕਰੀਏ, ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਘਟ ਘਟ ਹੁਕਮ ਵਸੈ, ਹੁਕਮੇ ਕਰੇ ਵਿਚਾਰ। ਪਰਮਾਤਮਾ ਹਮੇਸ਼ਾ ਥਿਰ ਹੁਕਮ ਦੇ ਅੰਦਰ ਸਭ ਜੀਆਂ ਅੰਦਰ ਵਸਦਾ ਹੈ ਤੇ ਹੁਕਮ ਵਿੱਚ ਭਾਈ ਉਸ ਪਰਮਾਤਮਾ ਦੀ ਜੀਵਨ ਸੰਭਾਲ ਕਰਦਾ ਹੈ। ਭਾਵ ਉਹ ਹੁਕਮ ਅਨੁਸਾਰ ਸੰਸਾਰ ਨੂੰ ਥੱਪ ਕੇ ਇਸ ਭਵ ਸਾਗਰ ਤੋਂ ਪਾਰ ਕਰਦਾ ਹੈ। ਗੁਰ ਸਬਦੀ ਸਾਲਾਹੀਐ, ਗੁਰੂ ਸ਼ਬਦ ਨਾਲ, ਭਾਵ ਗੁਰੂ ਦਾ ਸ਼ਬਦ ਕਮਾ ਕੇ ਭਾਈ ਪਰਮਾਤਮਾ ਸਿਫਤੋ ਸਲਾਹ ਕਰ, ਹਉ ਮੈਂ ਵਿੱਚੋਂ ਖੋਈ। ਜਿਉਂ ਜਿਉਂ ਸ਼ਬਦ ਨੂੰ ਪੜਾਂਗੇ, ਜਪਾਂਗੇ, ਕਮਾਈ ਕਰਨ ਵਿਕਾਰਾਂ ਤੋਂ ਰਹਿਤ ਹੋ ਜਾਂਗੇ।
ਮਨ ਨਿਰਮਲ ਹੋ ਜਾਏਗਾ। ਹਉਮੈ ਦੀਰਘ ਰੋਗ ਹੈ, ਦਾਰੂ ਵਿਸਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਗੁਰ ਦਾ ਸ਼ਬਦ ਕਮਾਣਾ, ਗੁਰੂ ਦੇ ਬਚਨਾਂ ਨੂੰ ਕਮਾਣਾ, ਬਾਣੀ ਪੜ੍ਹ ਕੇ ਨਾਮ ਜਪਣਾ, ਫਿਰ ਭਾਈ ਹਉਮੈ ਦੂਰ ਹੋ ਜਾਏਗੀ, ਮਨ ਨਿਰਮਲ ਹੋ ਜਾਏਗਾ, ਰੱਬ ਨਾਲ ਲੀਨ ਹੋ ਜਾਏਗਾ ਤੇ ਅੰਦਰੋਂ ਅਹੰਕਾਰ ਦੂਰ ਹੋ ਜਾਂਦਾ ਹੈ ਜੀ। ਸਾ ਤਨ ਨਾਮੇ ਬਾਹਰੀ, ਜਿਹੜੀ ਜੀਵ ਇਸਤਰੀ ਨਾਮ ਤੋਂ ਬਾਹਰ ਹੈ, ਤਨ ਇਸਤਰੀ ਸਾਰੇ ਪੰਜ ਗਾਸੂ ਜੋ ਨਾਮ ਤੋਂ ਬਾਹਰ ਹੋ ਗਏ, ਮਨ ਮਰਜ਼ੀ ਕਰਦੇ ਨੇ, ਅਵਗੁਣਵੰਤੀ ਰੋਈ, ਉਹ ਭਾਈ ਔਗੁਣਾਂ ਨੂੰ ਕਮਾ ਲੈਂਦੇ, ਫਿਰ ਉਹ ਪਛਤਾਵੇ ਰੋਂਦੇ ਨੇ ਕਿ ਜੀਵਨ ਸਫਲਾ ਨਹੀਂ ਹੋਇਆ, ਰੱਬ ਤੋਂ ਬੇਮੁਖ ਹੋ ਗਏ, ਐਸੇ ਜੀ ਭਟਕਦੇ ਨੇ। ਸਚ ਸਲਾਹੀ ਸਚ ਲਗਾ, ਸੱਚੇ ਨਾਹਿ ਤ੍ਰਿਪਤ ਹੋਈ। ਸੱਚੇ ਨਾਮ ਨੂੰ ਭਾਈ ਜਪ ਕੇ ਤ੍ਰਿਪਤੀ ਮਿਲਦੀ, ਆਨੰਦ ਬਣਦਾ ਹੈ, ਸਬਰ ਸੰਤੋਖ ਮਿਲਦਾ ਹੈ। ਗੁਣ ਵਿਚਾਰੀ ਗੁਣ ਸੰਗਨਾ, ਖਾਲੀ ਸ਼ਬਦ ਪੜ੍ਹ ਕੇ ਛੱਡ ਨਹੀਂ ਦੇਣਾ, ਗੁਰਬਾਣੀ ਨੂੰ ਸੁਣ ਕੇ ਦੈਵੀ ਗੁਣ ਇਕੱਠੇ ਕਰਨਾ, ਅੰਦਰ ਸਮਝਣਾ, ਉਹਨਾਂ ਦੀ ਕਮਾਈ ਕਰਨੀ ਹੈ, ਫਿਰ ਭਾਈ ਕੀ ਹੋਏਗਾ? ਅਵਗੁਣ ਕੱਢੇ ਤੋਂ। ਗੁਰਬਾਣੀ ਸੁਣ ਮੈਲ ਗਵਾਏ, ਇਹ ਬਾਣੀ ਬਹੁਤ ਵੱਡੀ ਵਿਲੱਖਣਤਾ ਵਿਸ਼ੇਸ਼ਤਾ ਹੈ। ਜਿਉਂ ਜਿਉਂ ਬਾਣੀ ਪੜ੍ਹੋਗੇ ਪ੍ਰੇਮ ਨਾਲ ਹਿਰਦੇ ਸਮਝ ਆਏਗੀ, ਵਿਕਾਰਾਂ ਵਾਲੇ ਮੈਲ ਦੂਰ, ਦਇਆ ਧਰਮ ਸੀਲ ਸੰਤੋਖਤਾ ਹਿਰਦੇ ਟਿਕਦੀ ਆਏ, ਮਨ ਨਿਰਮਲ ਹੋ ਜਾਏਗਾ। ਸਰੀਰ ਦੀ ਮੈਲ ਨੂੰ ਸਾਬਣ ਤੇ ਜਲ ਨਾਲ ਧੋ ਸਕਦੇ ਹਾਂ, ਮਨ ਵਾਲੀ ਮੈਲ ਜਿਹੜੀ ਵਿਕਾਰੀ ਪ੍ਰਵਿਰਤੀ ਹੈ, ਤ੍ਰਿਸ਼ਨਾ ਵਾਲੀ ਅੱਗ, ਉਸ ਨੂੰ ਭਾਈ ਕੇਵਲ ਗੁਰੂ ਦਾ ਸ਼ਬਦ ਧੋ ਸਕਦਾ ਹੈ। ਸਮਰੱਥ ਗੁਰੂ ਬੇੜਾ ਪਾਰ ਕਰਦਾ ਹੈ। ਅਰਦਾਸ ਕੀਤੀ ਮਹਾਰਾਜ ਜੀਆਂ ਨੇ, ਹੇ ਸੱਚੇ ਪਾਤਸ਼ਾਹ ਕਿਰਪਾ ਕਰ, ਮਿਹਰ ਕਰ, ਸਾਨੂੰ ਸਭ ਦੇ ਤਾਰਨੀ ਬਣਾ, ਵਿਕਾਰਾਂ ਤੋਂ ਬਚਾ ਕੇ ਰੱਖ ਮਹਾਰਾਜ ਜੀ, ਤੂੰ ਨਾ ਵਿਸਰੇ, ਤੇਰੀ ਯਾਦ ਹਮੇਸ਼ਾ।